ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਆਪਾਂ ਗੱਲ ਕਰਦੇ ਹਾਂ ਨਾ simran. ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਕਹਿੰਦਾ ਕਿ ਸਾਨੂੰ ਹਰ ਹਰ ਵਕਤ simran ਕਰਨਾ ਚਾਹੀਦਾ। simran ਕਿਵੇਂ ਕਰਨਾ ਚਾਹੀਦਾ, ਕਦੋਂ ਕਰਨਾ ਚਾਹੀਦਾ, ਹਰ ਵਕਤ ਅਸੀਂ simran ਕਿਵੇਂ ਕਰ ਸਕਦੇ ਹਾਂ? ਇੱਦਾਂ ਦੇ ਕੁਝ ਜਿੱਦਾਂ ਸਵਾਲ ਹੁੰਦੇ ਆ ਹੈ ਨਾ ਹਰ ਇੱਕ ਇਨਸਾਨ ਦੇ ਮਨ ਦੇ ਵਿੱਚ ਵੀ ਅਸੀਂ ਕਿਸ ਤਰ੍ਹਾਂ simran ਕਰੀਏ, ਹਰ ਵਕਤ ਕਿਸ ਤਰ੍ਹਾਂ ਕਰ ਸਕਦੇ ਹਾਂ। ਕਿਉਂਕਿ ਦੇਖੋ, ਅਸੀਂ ਸਮ ਟਾਈਮ ਇੱਦਾਂ ਹੁੰਦਾ, ਕੋਈ ਇੱਦਾਂ ਦਾ ਕੰਮ ਕਰਦੇ ਹੁੰਦੇ ਹਾਂ ਹੈ ਨਾ, ਜਾਂ ਕੋਈ ਜੋਬ 'ਤੇ ਹੁੰਦੇ ਹਾਂ, ਤਾਂ ਅਸੀਂ ਉਸ ਟਾਈਮ simran ਨਹੀਂ ਕਰ ਸਕਦੇ ਕਿਉਂਕਿ ਅਸੀਂ ਸ਼ੁੱਧ ਨਹੀਂ ਹੁੰਦੇ ਹੈਗੇ, ਅਸੀਂ ਉਸ ਟਾਈਮ ਨਹਾਤੇ ਨਹੀਂ ਨਹਾਏ ਨਹੀਂ ਹੁੰਦੇ ਹੈਗੇ ਹੈ ਨਾ। ਦੇਖੋ ਜੀ, ਪਰਮਾਤਮਾ ਨੂੰ ਤਾਂ ਸਿਰਫ ਔਰ ਸਿਰਫ ਤੁਹਾਡੀ ਆਤਮਾ ਨਾਲ ਆ। ਜਿਹੜੀ ਤੁਹਾਡੀ ਆ ਬਾਹਰੀ ਦੇਹ ਆ, ਜਿਹੜੀ ਇਹ ਸਿਰਫ ਇੱਕ ਬਾਹਰੀ ਚੀਜ਼ ਆ ਜਿਹਨੂੰ ਅਸੀਂ ਸਵਾਰਦੇ ਵੀ ਹਾਂ ਹੈ ਨਾ, ਸ਼ਿੰਗਾਰਦੇ ਵੀ ਹਾਂ, ਅਤੇ ਇਹਦੇ ਨਾਲ ਪਰਮਾਤਮਾ ਦਾ ਕੋਈ ਨਹੀਂ, ਉਹਦਾ ਤੁਹਾਡੀ ਅੰਤਰ ਆਤਮਾ ਦੇ ਨਾਲ ਸੰਬੰਧ ਆ ਪਰਮਾਤਮਾ ਦਾ। ਸ਼੍ਰੀ Guru nanak dev ji ਨੇ ਵੀ ਕਿਹਾ ਕਿ ਹਰ ਵਕਤ simran ਕਰੋ, ਤੁਰਦੇ ਫਿਰਦੇ, ਘਰ ਦੇ ਕੰਮ ਕਰਦੇ, ਗ੍ਰਹਿਸਥ ਜੀਵਨ ਵਿੱਚ ਹੁੰਦੇ ਹੋਏ ਵੀ simran ਕਰੋ ਹੈ ਨਾ। ਅਤੇ ਇਹਦੇ ਵਿੱਚ ਸ਼ੁੱਧਤਾ ਕਿੱਥੇ ਹੋਣੀ ਚਾਹੀਦੀ ਆ? ਸ਼ੁੱਧਤਾ ਸਾਡੇ ਮਨ ਦੇ ਅੰਦਰ ਹੋਣੀ ਚਾਹੀਦੀ ਆ। ਸਾਡੀ ਜਿਹੜੀ ਆਤਮਾ ਉਹ ਪਵਿੱਤਰ ਹੋਣੀ ਚਾਹੀਦੀ ਆ, ਉਹ ਅੰਦਰੋਂ ਸ਼ੁੱਧ ਹੋਣੀ ਚਾਹੀਦੀ ਉਹਦੇ ਵਿੱਚ ਕੋਈ ਬੁਰੇ ਵਿਚਾਰ ਨਹੀਂ ਹੋਣੇ ਚਾਹੀਦੇ। ਕਿਸੇ ਬਾਰੇ ਅਸੀਂ ਬੁਰਾ ਸੋਚੀਏ ਨਾ, ਕਿਸੇ ਦਾ ਬੁਰਾ ਕਰੀਏ ਨਾ, ਹੈ ਨਾ। ਅਤੇ ਅੱਜ ਦੇਖੋ, ਅੱਜ ਦਾ ਟਾਈਮ ਆ ਜਿਹੜਾ, ਇਹ ਕਲਯੁੱਗ ਦਾ ਟਾਈਮ ਆ, ਸਾਨੂੰ ਬਹੁਤ ਅਲਰਟ ਰਹਿਣਾ ਪੈਂਦਾ। ਕੋਈ ਵੀ ਇਨਸਾਨ ਬਹੁਤ ਬੁਰਾ ਹੋ ਸਕਦਾ, ਕੋਈ ਵੀ ਇਨਸਾਨ ਬਹੁਤ ਚੰਗਾ ਹੋ ਸਕਦਾ। ਇਹ ਸਮਝਣ ਲਈ ਅੱਜ ਦੇ ਟਾਈਮ ਦੇ ਵਿੱਚ ਬਹੁਤ ਮੁਸ਼ਕਿਲ ਆ ਇਹ ਚੀਜ਼ ਸਮਝਣੀ ਅੱਜ ਦੇ ਟਾਈਮ ਦੇ ਵਿੱਚ। ਇਸ ਲਈ ਇਨਸਾਨ ਨੂੰ ਖੁਦ ਨੂੰ ਸਮਝਣਾ ਜ਼ਰੂਰੀ ਆ। ਜਦੋਂ ਤੱਕ ਅਸੀਂ ਆਪਣੇ ਆਪ 'ਤੇ ਖੁਦ 'ਤੇ ਉਹ ਚੀਜ਼ਾਂ ਲਾਗੂ ਨਹੀਂ ਕਰਾਂਗੇ ਹੈ ਨਾ, ਅਸੀਂ ਕਿਸੇ ਨੂੰ ਕੀ ਸਮਝਾਵਾਂਗੇ। simran ਜਿਹੜਾ ਪਰਮਾਤਮਾ ਦਾ ਕਰਨਾ ਚਾਹੀਦਾ, ਉਹ ਤੁਹਾਡੀ ਅੰਤਰ ਆਤਮਾ ਤੋਂ ਹੋਣਾ ਚਾਹੀਦਾ, ਅੰਦਰ ਆਤਮਾ ਤੋਂ ਹੋਣਾ ਚਾਹੀਦਾ। ਬਾਹਰਲੀ ਜਿਹੜੀ ਤੁਹਾਡੀ ਦੇਹ ਆ, ਇਹ ਤਾਂ ਹੀ ਤਾਂ ਕਹਿੰਦੇ ਆ ਕਿ ਵੀ ਜਿਹੜੀ ਸਾਡੀ ਆਤਮਾ ਉਹ ਸਦਾ ਮਤਲਬ ਅਮਰ ਰਹਿਣੀ ਆ, ਕਿਉਂਕਿ ਜਿਹੜੀ ਜਿਹੜੀ ਦੇਹ ਆ ਇਹ ਤਾਂ ਸਾਡੀ ਜਦੋਂ ਸਾਡੀ ਜ਼ਿੰਦਗੀ ਖਤਮ ਹੋ ਗਈ ਤਾਂ ਅਸੀਂ ਇਹ ਦੇਹ ਸੜ ਜਾਣੀ ਆ ਹੈ ਨਾ। ਇਹਨੂੰ ਤਾਂ ਇੱਥੇ ਵੀ ਨਹੀਂ ਕਿਸੇ ਨੇ ਰੱਖਣਾ ਹੈਗਾ ਇਸ ਦੁਨੀਆ ਦੇ ਵਿੱਚ ਵੀ। ਇਸ ਤਰ੍ਹਾਂ ਜੀ ਦੇਖੋ, ਜਿੱਦਾਂ ਤੁਹਾਡੀ ਹਰ ਇੱਕ ਇਨਸਾਨ ਦੀ ਇਹ ਹੈਗੀ ਹੈ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਸਵੇਰ ਦੇ ਤਿੰਨ ਵਜੇ ਤੱਕ ਜ਼ਰੂਰ ਅੱਖ ਖੁੱਲ੍ਹਦੀ ਹੈ, ਇੱਕ ਵਾਰੀ ਜ਼ਰੂਰ ਖੁੱਲ੍ਹਦੀ ਹੈ, ਹਰ ਇੱਕ ਇਨਸਾਨ ਦੀ ਖੁੱਲ੍ਹਦੀ ਆ। ਜਦੋਂ ਤੁਹਾਡੀ ਅੱਖ ਖੁੱਲ੍ਹਦੀ ਆ, ਤੁਹਾਡੇ ਮਨ ਦੇ ਵਿੱਚ ਪਹਿਲੀ ਚੀਜ਼ ਇਹੀ ਹੋਣੀ ਚਾਹੀਦੀ ਹੈ ਕਿ ਤੁਸੀਂ ਉਸੇ ਵਕਤ ਉੱਠ ਕੇ ਆਪਣਾ ਚੌਂਕੜਾ ਮਾਰ ਕੇ ਬਹਿ ਜਾਓ। ਤੁਸੀਂ ਆਪਣੇ ਬਿਸਤਰੇ 'ਤੇ, ਜਿੱਥੇ ਵੀ ਮੰਜੇ 'ਤੇ ਪਏ ਹੋ, ਬੈੱਡ 'ਤੇ ਪਏ ਹੋ, ਤੁਸੀਂ ਉੱਥੇ ਚੌਂਕੜਾ ਮਾਰ ਕੇ ਬਹਿ ਜਾਓ, ਮੂਲ ਮੰਤਰ ਸਾਹਿਬ ਦਾ ਪਾਠ ਕਰਨ ਲੱਗ ਜਾਓ। ਉਸ ਟਾਈਮ ਨਾ ਜਦੋਂ ਤੁਸੀਂ ਕੁਛ ਵੀ ਪਰਮਾਤਮਾ ਤੋਂ ਮੰਗਦੇ ਹੋ, ਉਸ ਪਰਮਾ ਉਸ ਟਾਈਮ ਰੱਬ ਦੀ ਜਿਹੜੀ ਹੱਟੀ ਹੁੰਦੀ ਆ ਉਹ ਖੁੱਲ੍ਹੀ ਹੁੰਦੀ ਆ। ਉਸ ਟਾਈਮ ਤੁਸੀਂ ਪਰਮਾਤਮਾ ਤੋਂ ਮੰਗ ਕੇ ਦੇਖਿਓ ਕੁਛ ਵੀ, ਜੋ ਤੁਹਾਡੀ ਕੋਈ ਪ੍ਰੋਬਲਮ ਆ ਸੋਲਵ ਨਹੀਂ ਹੁੰਦੀ ਜਾਂ ਤੁਹਾਡਾ ਕੋਈ ਕੰਮ ਆ ਉਹ ਸਿਰੇ ਨਹੀਂ ਚੜ੍ਹਦਾ, ਹੈ ਨਾ, ਤੁਸੀਂ ਉਸ ਟਾਈਮ ਉਹ ਚੀਜ਼ ਮੰਗ ਕੇ ਦੇਖਿਓ, ਉਹ ਜ਼ਰੂਰ ਤੁਹਾਡੀ ਪੂਰੀ ਹੋਊਗੀ। ਕਿਸੇ ਨਾ ਕਿਸੇ ਤਰੀਕੇ ਨਾਲ ਉਹ ਚੀਜ਼ ਤੁਹਾਡੇ ਤੱਕ ਜ਼ਰੂਰ ਪਹੁੰਚ ਜੂਗੀ, ਕਿਉਂਕਿ ਉਸ ਟਾਈਮ 'ਤੇ ਸਾਡੇ ਸਾਡੇ ਮਨ ਦੇ ਜਿਹੜੇ ਵਿਚਾਰ ਨੇ ਉਹ ਖਿਲਰੇ ਨਹੀਂ ਹੁੰਦੇ ਦੁਨੀਆਂਦਾਰੀ ਦੇ ਵਿੱਚ। ਅਸੀਂ ਇੱਧਰ ਉੱਧਰ ਦੇ ਦਿਮਾਗ ਦੇ ਵਿੱਚ ਸਾਡੇ ਫਾਲਤੂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਉਸ ਟਾਈਮ ਸਿਰਫ ਅਸੀਂ ਆਪਣੇ ਆਪ ਨਾਲ ਜੁੜੇ ਹੁੰਦੇ ਹਾਂ। ਆਪਣੇ ਆਪ ਨਾਲ ਜੁੜਨਾ, ਆਪਣੀ ਆਤਮਾ ਨਾਲ ਜੁੜਨਾ, ਹੈ ਨਾ। ਆਪ ਜਿੱਦਾਂ santmaskeenji ਵੀ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਥੋ ਤੁਸੀਂ ਕਦੇ ਐਂ ਨਾ ਸੋਚੋ ਵੀ ਵੀ ਅਸੀਂ ਜੀ ਨਹਾਵਾਂਗੇ ਫਿਰ ਪਾਠ ਕਰਾਂਗੇ, ਕਿਉਂਕਿ ਨਹਾਉਣ ਦੇ ਚੱਕਰ ਦੇ ਵਿੱਚ ਹੀ ਕਈ ਵਾਰੀ ਅਸੀਂ ਸਵੇਰ ਦਾ ਅੰਮ੍ਰਿਤ ਵੇਲਾ ਸਾਡਾ ਖੁੰਝ ਜਾਂਦਾ, ਹੈ ਨਾ। ਤੁਸੀਂ ਬਰੱਸ਼ ਕਰਕੇ ਮੂੰਹ ਹੱਥ ਧੋ ਕੇ ਵੀ ਪਾਠ ਕਰ ਸਕਦੇ ਹੋ, ਕਿਉਂਕਿ ਤੁਹਾਡੇ ਮਨ ਦੇ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ, ਸੱਚਾ ਵਿਸ਼ਵਾਸ ਹੋਣਾ ਚਾਹੀਦਾ। ਦੇਖੋ, ਪਰਮਾਤਮਾ ਨੂੰ ਤਾਂ ਸਿਰਫ ਤੁਹਾਡੀ ਅੰਤਰ ਆਤਮਾ ਦੇ ਨਾਲ ਜੁੜਨ ਦਾ, ਤੁਸੀਂ ਉਸ ਚੀਜ਼ ਨੂੰ ਜਿੱਦਾਂ ਪਵਿੱਤਰ ਰੱਖਣਾ, ਆਪਣੀ ਜਿਹੜੀ ਸੋਚ ਆ ਉਹ ਸਹੀ ਰੱਖਣੀ ਆ ਉਸ ਟਾਈਮ 'ਤੇ। ਉਸ ਟਾਈਮ 'ਤੇ ਨਹੀਂ, ਹਮੇਸ਼ਾ ਹੀ ਸਾਨੂੰ ਆਪਣੀ ਸੋਚ ਸਹੀ ਰੱਖਣੀ ਚਾਹੀਦੀ ਹੈ। ਲੇਕਿਨ ਜਦੋਂ ਆਪਾਂ ਪਾਠ ਕਰਦੇ ਹਾਂ, ਆਪਣਾ ਮਨ ਭਟਕਦਾ ਜ਼ਰੂਰ ਆ, ਆਪਣੇ ਦਿਮਾਗ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਆਉਣ ਲੱਗ ਜਾਂਦੀਆਂ ਨੇ, ਬਹੁਤ ਤਰ੍ਹਾਂ ਦੇ ਫੁਰਨੇ ਫੁਰਨ ਲੱਗ ਜਾਂਦੇ ਆ, ਹੈ ਨਾ। ਉਹਨਾਂ ਨੂੰ ਕਿਵੇਂ ਖਤਮ ਕਰ ਸਕਦੇ ਹਾਂ? ਬਸ ਉਹੀ ਇੱਕ ਤਰੀਕਾ ਵੀ ਜਦੋਂ ਵੀ ਰਾਤ ਨੂੰ ਤੁਹਾਡੀ ਬਾਰਾਂ ਵਜੇ ਤੋਂ ਤਿੰਨ ਵਜੇ ਦੇ ਵਿਚਕਾਰ ਜਾਂ ਪੰਜ ਵਜੇ ਤੱਕ ਤੁਹਾਡੀ ਕਦੇ ਵੀ ਅੱਖ ਖੁੱਲ੍ਹਦੀ ਆ, ਨਹਾਉਣ ਦੀ ਨਾ ਸੋਚੋ, ਇਹ ਨਾ ਸੋਚੋ ਕਿ ਮੈਂ ਹੁਣ ਉੱਠ ਕੇ ਨਹਾਊਂਗਾ, ਆਹ ਕਰੂੰਗਾ, ਉਹ ਕਰੂੰਗਾ, ਦੋ ਘੰਟੇ ਮੈਨੂੰ ਚਾਹੀਦੇ ਆ। ਨਹੀਂ, ਤੁਸੀਂ ਉਸੇ ਟਾਈਮ ਉੱਠ ਕੇ ਬੈਠ ਕੇ ਚੌਂਕੜਾ ਮਾਰ ਕੇ ਮੂਲ ਮੰਤਰ ਸਾਹਿਬ ਦਾ ਪਾਠ ਕਰੋ, ਚੌਪਾਈ ਸਾਹਿਬ ਦਾ ਪਾਠ ਕਰੋ। ਅਗਰ ਤੁਹਾਨੂੰ ਜਪਜੀ ਸਾਹਿਬ ਦਾ ਪੂਰਾ ਪਾਠ ਆਉਂਦਾ ਮੂੰਹ ਜ਼ਬਾਨੀ ਤਾਂ ਤੁਸੀਂ ਉਸ ਵਕਤ ਉਹ ਕਰ ਸਕਦੇ ਹੋ। ਗੁਰੂ ਮਹਾਰਾਜ ਅੱਗੇ ਨਾ ਅਰਦਾਸ ਕਰੋ, ਛੋਟੀ ਅਰਦਾਸ ਕਰੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰਾ ਦਿੱਤਾ ਖਾਂਦੇ ਹਾਂ, ਤੇਰਾ ਦਿੱਤਾ ਪਹਿਨਦੇ ਹਾਂ, ਤੇਰੀ ਦਿੱਤੀ ਸੁੱਖ ਦੀ ਨੀਂਦੇ ਸੌਂਦੇ ਹਾਂ, ਸਭ ਕੁਛ ਦੇਵਨਹਾਰ ਤੂੰ ਹੀ ਤੂੰ ਹੈ ਸੱਚੇ ਪਾਤਸ਼ਾਹ, ਮੇਰੇ ਕਾਰਜ ਵੀ ਸਿਰੇ ਤੂੰ ਹੀ ਚੜ੍ਹਾਉਣੇ ਆ। ਜੋ ਵੀ ਕਾਰਜ ਤੁਹਾਡੇ ਕੋਈ ਕੰਮ ਨਹੀਂ ਬਣਦੇ, ਕੁਛ ਨਹੀਂ ਹੁੰਦਾ, ਤਾਂ ਬਸ ਤੁਸੀਂ ਉਹ ਗੁਰੂ ਸਾਹਿਬ ਦੇ ਹਵਾਲੇ ਕਰ ਦੇਣੇ ਆ। ਗੁਰੂ ਸਾਹਿਬ ਨੇ ਆਪਣੇ ਆਪ ਹੀ ਤੁਹਾਡੇ ਜਿਹੜੀਆਂ ਨੇ ਨਾ ਮਨ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਦੂਰ ਕਰ ਦੇਣ। ਤੁਹਾਡੇ ਮਨ ਨੂੰ, ਮਨ ਅੰਦਰ ਨਾ ਇੱਕ ਮਤਲਬ ਕਿ ਠੰਡਕ ਜਿਹੀ ਪੈ ਜੂਗੀ ਇਸ ਚੀਜ਼ ਨਾਲ, ਅਤੇ ਤੁਹਾਨੂੰ ਖੁਦ ਮਨ ਉੱਠਿਆ ਕਰਿਆ ਕਰੂਗਾ ਕਿ ਮੈਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਮਤਲਬ ਕਿ ਪਾਠ ਕਰਾਂ, ਹੈ ਨਾ। ਪਰਮਾਤਮਾ ਨੂੰ ਕੋਈ ਤੁਹਾਡੇ ਇਹ ਨਹੀਂ ਹੈਗਾ ਕਿ ਵੀ ਇਹ ਪ੍ਰਸ਼ਾਦ ਨਹੀਂ ਚੜ੍ਹਾਇਆ, ਫੁੱਲ ਨਹੀਂ ਭੇਟ ਕੀਤੇ, ਇਤਰ ਨਹੀਂ ਭੇਟ ਕੀਤਾ, ਕੁਛ ਵੀ ਨਹੀਂ ਵੀ ਮਤਲਬ ਕਿ ਪਰਮਾਤਮਾ ਦੇ ਅੱਗੇ ਅਸੀਂ ਅਰਦਾਸ ਦੇ ਵਿੱਚ ਕੁਛ ਨਹੀਂ ਰੱਖਿਆ। ਪਰਮਾਤਮਾ ਤਾਂ ਸਿਰਫ ਤੁਹਾਨੂੰ ਪਿਆਰ ਕਰਦਾ, ਤੁਹਾਡੀ ਆਤਮਾ ਨੂੰ ਪਿਆਰ ਕਰਦਾ, ਤੁਹਾਡੀ ਸੋਚ ਨੂੰ ਪਿਆਰ ਕਰਦਾ ਪਰਮਾਤਮਾ ਤਾਂ। ਤੁਹਾਡੀ ਸ਼ੁੱਧਤਾ ਇਹਦੇ ਵਿੱਚ ਹੀ ਆ ਬਸ ਜੀ। ਦੇਖੋ, ਮੈਂ ਤਾਂ ਸਿਰਫ ਇਸ ਬਾਰੇ ਗੱਲ ਕਰਨੀ ਸੀਗੀ ਕਿ ਵੀ ਕਈ ਵਾਰੀ ਇਨਸਾਨ ਸੋਚਦਾ ਵੀ ਮੈਂ simran ਕਿਵੇਂ ਕਰੀਏ। ਬਸ ਤੁਹਾਡੀ ਜਿਹੜੀ ਅੰਦਰ ਅੰਤਰ ਆਤਮਾ ਨਾ ਉਹ ਸ਼ੁੱਧ ਹੋਣੀ ਚਾਹੀਦੀ ਆ। ਅਤੇ ਪਰਮਾਤਮਾ ਤਾਂ ਸਾਡੇ ਅੰਦਰ ਬੈਠਾ, ਕਹਿ ਦਿੰਦੇ ਆ ਹਰੇਕ ਇਨਸਾਨ ਦੇ ਅੰਦਰ ਬੈਠਾ ਹੈ। ਤਾਂ ਜਿਹੜਾ ਚਾ ਡਾਕੂ, ਚੋਰ, ਉਹਨਾਂ ਦੇ ਅੰਦਰ ਵੀ ਪਰਮਾਤਮਾ ਬੈਠਾ, ਲੇਕਿਨ ਉਹ ਮਨ ਦੇ ਆਖੇ ਲੱਗ ਕੇ ਤਾਂ ਉਹ ਉਸ ਆਪਣੀ ਆਤਮਾ ਨੂੰ ਮੈਲੀ ਕਰ ਲੈਂਦੇ ਆ, ਤਾਂ ਫਿਰ ਉਹਨਾਂ ਲਈ ਉਹ ਰਸਤੇ ਬੰਦ ਹੋ ਜਾਂਦੇ ਆ। ਇਸ ਲਈ ਪਰਮਾਤਮਾ ਤਾਂ ਹਰ ਇੱਕ ਦੇ ਅੰਦਰ ਹੁੰਦਾ ਜੀ। ਦੇਖੋ, ਪਰਮਾਤਮਾ ਨੂੰ ਤੁਸੀਂ ਇੱਕ ਵਾਰੀ ਬਸ ਮੇਰੀ ਇੱਕ ਗੱਲ ਚੇਤੇ ਰੱਖਿਓ, ਜਦੋਂ ਵੀ ਰਾਤ ਨੂੰ ਹੈ ਨਾ ਬਾਰਾਂ ਵਜੇ ਤੋਂ ਪੰਜ ਵਜੇ ਤੱਕ ਤੁਹਾਡੀ ਅੱਖ ਖੁੱਲ੍ਹਦੀ ਆ, ਬਸ ਉਸ ਵਕਤ ਤੁਸੀਂ ਚੌਂਕੜਾ ਮਾਰ ਕੇ ਬਹਿ ਜਾਣਾ। ਤੁਸੀਂ ਆਹ ਸ਼ਬਦ ਵੀ ਪੜ੍ਹ ਸਕਦੇ ਹੋ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਦੋਂ ਤੁਸੀਂ ਇਹ ਸ਼ਬਦ ਦਾ ਜਾਪ ਕਰੋਗੇ ਨਾ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਤੁਹਾਡੀ ਕੋਈ ਇੱਦਾਂ ਦੀ ਮਨੋਕਾਮਨਾ ਰਹਿਣੀ ਹੋਈ ਨਹੀਂ ਹੈਗੀ ਵੀ ਜਿਹੜੀ ਤੁਹਾਡੀ ਨਾ ਪੂਰੀ ਹੋਵੇ। ਪਰਮਾਤਮਾ ਨੇ ਤੁਹਾਨੂੰ ਹਰ ਪਾਸਿਓਂ ਤੁਹਾਡੀ ਝੋਲੀ 'ਚ ਖੁਸ਼ੀਆਂ ਪਾਉਣੀਆਂ ਨੇ। ਸਤਿ ਸ਼੍ਰੀ ਅਕਾਲ ਜੀ। Please like, share and subscribe my channel ਜੀ। Thank you.